ਕਿਉਂਕਿ ਮੋਦੀ ਜੀ ਨੇ ਖੁਦ ਐਲਾਨ ਕੀਤਾ ਸੀਗਾ ਵੀ M S P की खरीद का गारंटी कानून, स्वामीनाथन रिपोर्ट लागू करूंगा, पहली ही कलम से, पहली कैबिनेट की पहली ही मीटिंग में किसान को कर्ज मुक्ति कर दिया जाएगा। साढ़े नौ साल हो गए, पौने दस साल नहीं किया गया। ਹੁਣ ਸਾਡਾ ਉਹੀ ਸਵਾਲ ਹੈ, ਕੋਈ ਨਵਾਂ ਸਵਾਲ ਨਹੀਂਗਾ, ਵੀ ਜੋ ਸਾਡਾ ਕਮਿਟਮੈਂਟ ਕੀਤੀ ਸੀਗੀ, ਤੁਸੀਂ ਕਮਿਟਮੈਂਟ ਪੂਰੀ ਕਿਉਂ ਨਹੀਂ ਕਰ ਰਹੇ? ਕੰਮ ਤੇ ਮਿੱਟੀ ਪਾਤੀ, ਅੱਗੇ ਨਹੀਂ ਵਧਿਆ। ਪਰ ਇਸ ਵਾਰੀ ਆਰ ਪਾਰ ਦੀ ਲੜਾਈ ਬਣਾ ਕੇ ਕਿਸਾਨ, ਮਜ਼ਦੂਰ, ਆਦੀਵਾਸੀ ਘਰੋਂ ਨਿਕਲਿਆ। ਕਿਸਾਨ ਨੂੰ ਐਮਐਸਪੀ ਨਹੀਂ ਮਿਲਦੀ, ਇਹਦਾ ਮਤਲਬ ਮਜ਼ਦੂਰ ਨੂੰ ਮਜ਼ਦੂਰੀ ਨਹੀਂ ਮਿਲਣੀ, ਛੋਟਾ ਦੁਕਾਨਦਾਰ ਖਤਮ ਹੋਊਗਾ। ਅਗਰ ਆਦੀਵਾਸੀਆਂ ਦਾ ਪੰਜਵੀਂ ਸੂਚੀ ਬਾਹਰ ਨਹੀਂ ਕੱਢਿਆ ਜਾਂਦਾ, ਉਹਨਾਂ ਦਾ ਜੰਗਲ ਖਤਮ ਹੋਊਗਾ, ਸਵਾਭਿਮਾਨ ਖਤਮ ਹੋਊਗਾ। ਅਗਰ ਐਮਐਸਪੀ ਕਿਸਾਨ ਨੂੰ ਮਿਲਦੀ ਹੈ ਤੇ ਜਿਹੜੇ ਕਿਸਾਨ ਦਾ ਪੁੱਤ ਅੱਜ ਜਹਾਜ਼ ਦੀ ਟਾਕੀ ਫੜਦਾ, ਆਈਲੈਟਸ ਕਰਦਾ, ਉਹ ਤੇ ਜਾ ਰਿਹਾ ਹੈਗਾ, ਨਾਲੇ ਕਿੱਲਾ ਵੇਚ ਕੇ ਜਾ ਰਿਹਾ, ਕੋਈ ਔਖਾ ਸੌਖਾ ਜਾ ਰਿਹਾ ਕੋਈ, ਉਹ ਜਹਾਜ਼ ਦੀ ਟਾਕੀ ਫੜਨੋਂ ਹਟ ਜਾਊਗਾ। ਵੱਡਿਆ ਕਾਰਪੋਰੇਟ ਘਰਾਣੇ ਚੋਟ ਵੱਜੂਗੀ, ਗ੍ਰਾਮੀਣ ਭਾਰਤ ਖੁਸ਼ਹਾਲ ਹੋਊਗਾ। ਵੀ ਗੰਗਾ ਨਗਰ ਅਬੋਹਰ, ਯਾਨੀ ਕਿ ਰਾਜਸਥਾਨ ਪੰਜਾਬ ਦੇ ਬੈਰੀਅਰ, ਰਾਜਸਥਾਨ ਹਰਿਆਣਾ ਦੇ ਬੈਰੀਅਰ ਸੇਮ ਇਸ ਤਰੀਕੇ ਨਾਲ ਸੀਲ ਕਰ ਰੱਖੇ ਆ, ਜਦ ਕਿ ਜਦ ਕਿ ਉੱਥੇ ਕੋਈ ਕਿਸਾਨ ਵੀ ਹੈ ਨਹੀਂਗੇ, ਬਾਰਡਰ ਸੁੰਨੇ ਪਏ ਆ।
ਕਿਸਾਨ ਅੰਦੋਲਨ ਦੋ ਦੇ ਵਿੱਚ ਅਸੀਂ ਖੜੇ ਹੋਏ ਹਾਂ ਤੇ ਸਾਡੇ ਨਾਲ ਰਾਜਸਥਾਨ ਤੋਂ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਜੈ ਕਿਸਾਨ। ਮੇਰਾ ਨਾਮ ਰਣਜੀਤ ਸਿੰਘ ਰਾਜੂ, ਸੂਬਾ ਪ੍ਰਧਾਨ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀਕੇਐਸ ਰਾਜਸਥਾਨ।
ਜੀ, ਤੁਸੀਂ ਰਾਜਸਥਾਨ ਤੋਂ ਸਮਰਥਨ ਦੇਣ ਆਏ ਹੋ ਇੱਥੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ, ਹਰਿਆਣਾ ਦੇ ਵਿੱਚ ਕਿਸਾਨਾਂ ਨੂੰ, ਜੋ ਇਹ ਅੰਦੋਲਨ ਦੂਜਾ ਲੜਿਆ ਜਾ ਰਿਹਾ ਹੈਗਾ। ਕੀ ਮੰਨਦੇ ਹੋ ਇਹ ਜੋ ਮੰਗਾਂ ਲੈ ਕੇ ਕਿਸਾਨ ਤੁਰੇ ਨੇ ਜਾਂ ਤੁਸੀਂ ਜੋ ਮੰਗਾਂ ਲੈ ਕੇ ਤੁਰੇ ਹੋ, ਕੀ ਉਹ ਮੰਗਾਂ ਕੇਂਦਰ ਸਰਕਾਰ ਮੰਨੂਗੀ?
ਪਹਿਲੀ ਗੱਲ ਤਾਂ ਸਮਰਥਨ ਦੇਣ ਨਹੀਂ ਆਏ, ਅਸੀਂ ਸੰਘਰਸ਼ ਕਰਨ ਆਏ ਹਾਂ।
ਠੀਕ ਹੈ।
ਪਿਛਲੀ ਵਾਰ ਵੀ ਤੇਰਾਂ ਮਹੀਨੇ ਜਦੋਂ ਤੱਕ ਚੱਲਿਆ ਮੋਰਚਾ, ਰਾਜਸਥਾਨ ਦੇ ਸ਼ਾਹਜਹਾਂਪੁਰ ਨਾਕੇ ਤੇ ਤੇਰਾਂ ਮਹੀਨੇ ਅੜ ਕੇ ਡਟ ਕੇ ਖੜੇ ਰਹੇ। ਇਸ ਕਰਕੇ ਸਮਰਥਨ ਨਹੀਂ, ਸੰਘਰਸ਼। ਦੂਜੀ ਗੱਲ, ਕੀ ਕੇਂਦਰ ਸਰਕਾਰ ਮੰਗਾਂ ਮੰਨੂ ਕਿ ਨਾ ਮੰਨੂ? ਕਿਉਂਕਿ ਮੋਦੀ ਜੀ ਨੇ ਖੁਦ ਐਲਾਨ ਕੀਤਾ ਸੀਗਾ ਵੀ M S P की खरीद का गारंटी कानून, स्वामीनाथन रिपोर्ट लागू करूंगा, पहली ही कलम से, पहली कैबिनेट की पहली ही मीटिंग में किसान को कर्ज मुक्ति कर दिया जाएगा। ਸਾਢੇ ਨੌ ਸਾਲ ਹੋ ਗਏ, ਪੌਣੇ ਦਸ ਸਾਲ ਨਹੀਂ ਕੀਤਾ ਗਿਆ। ਹੁਣ ਸਾਡਾ ਉਹੀ ਸਵਾਲ ਹੈ, ਕੋਈ ਨਵਾਂ ਸਵਾਲ ਨਹੀਂਗਾ, ਵੀ ਜੋ ਸਾਡਾ ਕਮਿਟਮੈਂਟ ਕੀਤੀ ਸੀਗੀ, ਤੁਸੀਂ ਕਮਿਟਮੈਂਟ ਪੂਰੀ ਕਿਉਂ ਨਹੀਂ ਕਰ ਰਹੇ? ਇਸ ਤੋਂ ਪਹਿਲਾਂ ਤਿੰਨ ਵਾਰੀ ਅੰਦੋਲਨ ਕਰ ਚੁੱਕੇ ਹਾਂ, ਤਿੰਨੇ ਵਾਰੀ ਇਹਨਾਂ ਨੇ ਕਮੇਟੀਆਂ ਬਣਾਈਆਂ ਤੇ ਮੰਨੇ ਵੀ ਤੁਹਾਡੀ ਮੰਗ ਜਾਇਜ਼ ਹੈ, ਤੁਹਾਨੂੰ ਇਹ ਮਿਲਣਾ ਚਾਹੀਦਾ, ਦਵਾਂਗੇ, ਕਮੇਟੀ ਸਿਫਾਰਿਸ਼ ਕਰੂਗੀ। ਪਰ ਕਮੇਟੀ ਬਣ ਕੇ ਕੰਮ ਤੇ ਮਿੱਟੀ ਪਾਤੀ, ਅੱਗੇ ਨਹੀਂ ਵਧਿਆ। ਪਰ ਇਸ ਵਾਰੀ ਆਰ ਪਾਰ ਦੀ ਲੜਾਈ ਬਣਾ ਕੇ ਕਿਸਾਨ, ਮਜ਼ਦੂਰ, ਆਦੀਵਾਸੀ ਘਰੋਂ ਨਿਕਲਿਆ ਤੇ ਆਪਦਾ ਹੱਕ ਲੈ ਕੇ ਜਾਓ। ਕਿਉਂਕਿ ਅਗਰ ਕਿਸਾਨ ਨੂੰ ਐਮਐਸਪੀ ਨਹੀਂ ਮਿਲਦੀ, ਇਹਦਾ ਮਤਲਬ ਮਜ਼ਦੂਰ ਨੂੰ ਮਜ਼ਦੂਰੀ ਨਹੀਂ ਮਿਲਣੀ, ਛੋਟਾ ਦੁਕਾਨਦਾਰ ਖਤਮ ਹੋਊਗਾ। ਅਗਰ ਆਦੀਵਾਸੀਆਂ ਦਾ ਪੰਜਵੀਂ ਸੂਚੀ ਬਾਹਰ ਨਹੀਂ ਕੱਢਿਆ ਜਾਂਦਾ, ਉਹਨਾਂ ਦਾ ਜੰਗਲ ਖਤਮ ਹੋਊਗਾ, ਸਵਾਭਿਮਾਨ ਖਤਮ ਹੋਊਗਾ। ਅਗਰ ਐਮਐਸਪੀ ਕਿਸਾਨ ਨੂੰ ਮਿਲਦੀ ਹੈ ਤੇ ਜਿਹੜੇ ਕਿਸਾਨ ਦਾ ਪੁੱਤ ਅੱਜ ਜਹਾਜ਼ ਦੀ ਟਾਕੀ ਫੜਦਾ, ਆਈਲੈਟਸ ਕਰਦਾ, ਉਹ ਤੇ ਜਾ ਰਿਹਾ ਹੈਗਾ, ਨਾਲੇ ਕਿੱਲਾ ਵੇਚ ਕੇ ਜਾ ਰਿਹਾ, ਕੋਈ ਔਖਾ ਸੌਖਾ ਜਾ ਰਿਹਾ ਕੋਈ, ਉਹ ਜਹਾਜ਼ ਦੀ ਟਾਕੀ ਫੜਨੋਂ ਹਟ ਜਾਊਗਾ। ਜਿਹੜੀ ਦਿਹਾੜੀ ਅੱਜ ਪੰਜ ਸੱਤ ਸੌ ਰੁਪਈਏ ਹੈ, ਉਹ ਦਿਹਾੜੀ ਅੱਠ ਨੌ ਸੌ ਹਜ਼ਾਰ ਰੁਪਏ ਆਟੋਮੈਟਿਕ ਹੋ ਜਾਣੀ ਹੈ। ਯਾਨੀ ਕਿ ਬਹੁਤ ਕੁਝ ਜੁੜਿਆ ਹੋਇਆ ਐਮਐਸਪੀ ਦੇ ਨਾਲ। ਐਮਐਸਪੀ ਇੱਕ ਤਾਨਾ ਹੈ, ਇੱਕ ਐਸਾ ਤਾਨਾ ਬਾਨਾ ਹੈਗਾ। ਅਗਰ ਕਿਸਾਨ ਨੂੰ ਐਮਐਸਪੀ ਮਿਲਦੀ ਹੈ ਤੇ ਮਜ਼ਦੂਰ ਖੁਸ਼ਹਾਲ, ਛੋਟਾ ਦੁਕਾਨਦਾਰ ਖੁਸ਼ਹਾਲ, ਹਾਂ ਵੱਡਿਆ ਕਾਰਪੋਰੇਟ ਘਰਾਣੇ ਚੋਟ ਵੱਜੂਗੀ, ਗ੍ਰਾਮੀਣ ਭਾਰਤ ਖੁਸ਼ਹਾਲ ਹੋਊਗਾ।
ਅੱਛਾ ਜੀ, ਜਿਵੇਂ ਹਰਿਆਣਾ ਸਰਕਾਰ ਦੇ ਵੱਲੋਂ ਉੱਥੇ ਵੀ ਬੀਜੇਪੀ ਦੀ ਸਰਕਾਰ ਆ ਤੇ ਤੁਹਾਡੇ ਰਾਜਸਥਾਨ 'ਚ ਵੀ ਹੁਣ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ। ਜਿਵੇਂ ਬੀਜੇਪੀ ਦੇ ਵੱਲੋਂ ਹਰਿਆਣੇ ਦੇ ਕਿਸਾਨਾਂ ਨੂੰ ਕਿਹਾ ਗਿਆ ਕਿ ਤੁਸੀਂ ਸ਼ਾਮਲ ਨਹੀਂ ਹੋਣਾ, ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰਚੇ ਕੱਟੇ ਜਾ ਰਹੇ ਨੇ, ਰਾਜਸਥਾਨ ਸਰਕਾਰ ਤਾਂ ਨਹੀਂ ਇਹ ਕੁਝ ਕਰ ਰਹੀ?
ਅੱਜ ਹੀ ਰਾਜਸਥਾਨ ਸਰਕਾਰ ਨੇ ਕਿਸਾਨਾਂ ਤੇ ਲਾਠੀਚਾਰਜ ਕੀਤਾ, ਹਨੂਮਾਨਗੜ੍ਹ ਦੇ ਵਿੱਚ ਲਾਠੀਚਾਰਜ ਹੋਇਆ।
ਅੱਛਾ
ਅੱਜ ਉੱਥੇ ਬੂੰਦੀ ਵਿੱਚ ਮੀਟਿੰਗ ਰੱਖੀ ਸੀ ਕਿਸਾਨਾਂ ਨੇ, ਉਹਨਾਂ ਨੂੰ ਹਬਦਬ ਕੀਤੀ ਗਈ ਹੈਗੀ ਆ। ਉਸ ਤੋਂ ਬਾਅਦ ਪੀਲੀਬੰਗਾ ਮੀਟਿੰਗ ਸੀਗੀ, ਬਹੁਤ ਕੋਸ਼ਿਸ਼ ਕੀਤੀ ਕਿ ਪੀਲੀਬੰਗਾ ਬੰਦੇ ਨੇ ਇਕੱਠੇ ਹੋਣ, ਤੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਗੰਗਾ ਨਗਰ ਅਬੋਹਰ, ਯਾਨੀ ਕਿ ਰਾਜਸਥਾਨ ਪੰਜਾਬ ਦੇ ਬੈਰੀਅਰ, ਰਾਜਸਥਾਨ ਹਰਿਆਣਾ ਦੇ ਬੈਰੀਅਰ ਸੇਮ ਇਸੇ ਤਰੀਕੇ ਨਾਲ ਸੀਲ ਕਰ ਰੱਖੇ ਆ,
ਅੱਛਾ, ਰਾਜਸਥਾਨ ਦੇ ਬੈਰੀਅਰਾਂ ਤੇ ਵੀ ਇਸ ਤਰ੍ਹਾਂ ਬਾਰਡਰ ਲਾਤਾ।
ਸੇਮ ਇਸੇ ਤਰ੍ਹਾਂ ਸੀਲ ਕਰ ਰੱਖੇ ਆ। ਜਦ ਕਿ ਜਦ ਕਿ ਉੱਥੇ ਕੋਈ ਕਿਸਾਨ ਵੀ ਹੈ ਨਹੀਂਗੇ, ਬਾਰਡਰ ਸੁੰਨੇ ਪਏ ਆ, ਪਰ ਲੋਕ ਦੁਖੀ ਹੋ ਰਹੇ ਆ, ਬੱਸਾਂ ਬੰਦ ਕੀਤੀਆਂ ਪਈਆਂ ਹੈਗੀਆਂ।
ਹੂੰ ਬਿਲਕੁਲ।
ਜਿਹੜੇ ਕਹਿੰਦੇ ਵੀ ਅੰਦੋਲਨ ਇਕੱਲੇ ਪੰਜਾਬ ਦਾ ਹੈ, ਜੇ ਇਕੱਲੇ ਪੰਜਾਬ ਦਾ ਅੰਦੋਲਨ ਹੈ ਤੇ ਤੁਸੀਂ ਰਾਜਸਥਾਨ ਪੰਜਾਬ ਦੇ ਬਾਰਡਰ ਕਿਉਂ ਸੀਲ ਕੀਤੇ ਆ?
ਉਹ ਰਾਜਸਥਾਨ ਦਾ ਕਿਸਾਨ ਆਉਂਦਾ ਹੋਊਗਾ ਸਾਥ ਦੇਣ ਦੇ ਲਈ, ਸੰਘਰਸ਼ ਲੜਨ ਦੇ ਲਈ, ਫਿਰ ਉਹਨਾਂ ਨੂੰ ਵੀ ਰੋਕਣਾ ਹੋਊਗਾ।
ਤੇ ਫਿਰ ਇਹ ਗੱਲ ਕਿਉਂ ਕਹਿੰਦੇ ਆ ਪੰਜਾਬ ਦਾ ਅੰਦੋਲਨ ਹੈ? ਅੱਜ ਅੱਜ ਦਾ ਸਵਾਲ ਹੈ, ਅਗਰ ਅੰਦੋਲਨ ਪੰਜਾਬ ਦਾ, ਹਰਿਆਣਾ ਖੁੱਲ੍ਹਾ ਛੱਡ ਦਿਓ, ਯੂਪੀ ਖੁੱਲ੍ਹੀ ਛੱਡ ਦਿਓ, ਰਾਜਸਥਾਨ ਖੁੱਲ੍ਹਾ ਛੱਡ ਦਿਓ, ਮੱਧ ਪ੍ਰਦੇਸ਼ ਖੁੱਲ੍ਹਾ ਛੱਡ ਦਿਓ, ਅਸੀਂ ਆਉਂਦੇ ਹੀ ਨਹੀਂ।
ਉਹ ਕਹਿੰਦੇ ਦਿੱਲੀ ਜਾਣਾ ਜਾਂਦੇ ਹੋ ਤੁਸੀਂ, ਅਸੀਂ ਦਿੱਲੀ ਨਹੀਂ ਜਾਣ ਦੇਣਾ, ਕਹਿੰਦੇ ਦਿੱਲੀ ਨਹੀਂ ਬੈਠਣ ਦੇਣਾ।
ਦਿੱਲੀ ਨਾ ਜਾਣਾ ਤਾਂ ਜਾਣਾ ਇਹ ਕੋਈ ਸਵਾਲ ਨਹੀਂਗਾ। ਦਿੱਲੀ ਕੋਈ ਸ਼ੌਕ ਨੂੰ ਨਹੀਂ ਚੱਲੇ ਅਸੀਂ, ਅਸੀਂ ਤਾਂ ਮੰਗਾਂ ਮਨਵਾਉਣਾ ਸਾਡਾ ਅਣਖ ਦਾ ਸਵਾਲ ਹੈ, ਸਾਡੀ ਜਿੱਦ ਦਾ ਬਜਿੱਦ ਦਾ ਸੀ। ਦਿੱਲੀ ਜਾਣਾ ਅਸੀਂ ਬਜਿੱਦ ਨਹੀਂ ਗਏ। ਇਹ ਜਿਵੇਂ ਪਹਿਲਾਂ ਮੋਦੀ ਨੇ ਐਲਾਨ ਕੀਤਾ ਸੀਗਾ ਬਿਨਾਂ ਮੀਟਿੰਗ ਕੀਤੇ ਭਈ ਮੇਰੀ ਤਪੱਸਿਆ ਮੇਂ ਕਮੀ ਰਹਿ ਗਈ, ਮੈਂ ਦੇਸ਼ ਸੇ ਮਾਫੀ ਮੰਗਤਾ ਹੂੰ, ਤਿੰਨੋਂ ਕਾਨੂੰਨ ਵਾਪਸ ਲੇਤਾ ਹੂੰ। ਉਸ ਤਰੀਕੇ ਨਾਲ ਸਵੇਰੇ ਅੱਜ ਅੱਠ ਵਜੇ ਦੁਬਾਰਾ ਫਿਰ ਆ ਕੇ ਕਹਿ ਦੇ ਵੀ ਮੇਰੀ ਤਪੱਸਿਆ ਮੇਂ ਕਮੀ ਰਹਿ ਗਈ थी, रात मैंने मीटिंग ले ली है, किसान एमएसपी बिना नहीं बच सकता, क्योंकि मैंने ही सिफारिश की थी दो हज़ार बारह में मुख्यमंत्री रहते हुए किसान को एमएसपी बहुत जरूरी है। रात वो मैंने रिपोर्ट पढ़ ली, मेरे को ध्यान आ गया, अब हम किसानों को एमएसपी देंगे। ਜਕਾਰ ਸਾਡੇ ਘਰੇ ਜਾਵੜਾਂਗੇ ਕਿੱਥੋਂ ਅਸੀਂ? ਅਸੀਂ ਦਿੱਲੀ ਜਾ ਕੇ ਲੈਣਾ ਕੀ ਆ?
ਗੱਲ ਆਇਆ
ਹੁਣ ਮੀਟਿੰਗਾਂ ਹੋ ਰਹੀਆਂ ਨੇ, ਤੁਸੀਂ ਵੀ ਸ਼ਾਮਲ ਹੋਣ ਵਾਸਤੇ ਮੀਟਿੰਗਾਂ ਦੇ ਵਿੱਚ ਜਾਂਦੇ ਹੋ, ਮੀਟਿੰਗਾਂ ਦੇ ਵਿੱਚ ਕੀ ਲੱਗਦਾ ਉਹਨਾਂ ਦੀ ਨਾਲ ਹੋਈ ਗੱਲਬਾਤ ਤੋਂ ਲੈ ਕੇ ਪੰਜ ਪੰਜ ਘੰਟੇ ਲੰਬੀ ਮੀਟਿੰਗ ਚੱਲ ਜਾਂਦੀ ਆ, ਐਡਾ ਲੰਬਾ ਸਮਾਂ ਮੀਟਿੰਗ ਦੇ ਕੋਈ ਸਿੱਟਾ ਤਾਂ ਨਿਕਲਦਾ ਹੋਊਗਾ ਉਹਨਾਂ ਦੇ ਰਿਐਕਸ਼ਨ ਤੋਂ, ਉਹਨਾਂ ਦੀ ਗੱਲਬਾਤ ਤੋਂ ਕੁਛ ਤਾਂ ਪਤਾ ਲੱਗਦਾ ਹੋਊਗਾ ਕਿ ਕੇਂਦਰ ਸਰਕਾਰ ਮੰਨੂਗੀ ਜਾਂ ਨਹੀਂ ਮੰਨੂਗੀ, ਕਿ ਵਾਕਈ ਉਹਨਾਂ ਤੇ ਪ੍ਰੈਸ਼ਰ ਪੈ ਰਿਹਾ ਸਾਡੇ ਅੰਦੋਲਨ ਦਾ।
ਉਹ ਨਾ ਐਮਐਸਪੀ ਵਾਸਤੇ ਇੱਕ ਨਵੀਂ ਕਮੇਟੀ ਬਣਾਉਣਾ ਚਾਹੁੰਦੇ ਆ, ਤੇ ਨਵੀਂ ਕਮੇਟੀ ਕਹਿੰਦੇ ਵੀ ਜਿਵੇਂ ਤੁਸੀਂ ਕਹੋ ਸੰਵਿਧਾਨ ਦੇ ਅਕੋਰਡਿੰਗ ਸਖਤ ਕਮੇਟੀ ਬਣਾ ਲੈਂਦੇ ਆ, ਵੀ ਜਿਹੜੀ ਕਮੇਟੀ ਮੁੱਕਰ ਨਾ ਸਕੇ ਜਾਂ ਸਿਫਾਰਿਸ਼ ਕੇ ਲਾਗੂ ਨਾ ਹੋ ਸਕੇ, ਯਾਨੀ ਕਿ ਇਸ ਤਰੀਕੇ ਜੇ ਤੇ ਉਹ ਕਰਨਾ ਚਾਹੁੰਦੇ ਆ।
ਅੱਛਾ,
ਪਰ ਸਾਨੂੰ ਪਤਾ ਕਮੇਟੀ ਕਿੰਨੀ ਸਖਤ ਹੋਵੇ।
ਉਹ ਤਾਂ ਇਹ ਵੀ ਕਹਿੰਦੇ ਆ ਕਮੇਟੀ 'ਚ ਤੁਸੀਂ ਵੀ ਸ਼ਾਮਲ ਹੋ ਜਾਓਗੇ।
ਆਹੋ, ਹਾਏ ਤੇ ਗੱਲ ਕਹਿ ਰਹੇ ਨਾ ਵੀ ਨਵੀਂ ਕਮੇਟੀ। ਪਹਿਲਾਂ ਕੀ ਸੀ, ਕਮੇਟੀ ਵਿੱਚ ਸਾਡੇ ਬੰਦੇ ਘੱਟ ਸੀਗੇ, ਇਹਨਾਂ ਦੇ ਵੱਧ ਸੀਗੇ। ਹੁਣ ਉਹ ਉਹ ਇੱਥੋਂ ਵੀ ਮੰਨ ਜਾਣਗੇ ਵੀ ਤੁਸੀਂ ਆਪਦੀ ਇੱਕੀ ਪਾ ਲਓ, ਅਸੀਂ ਪੰਦਰਾਂ ਪਾ ਜਾਂਗੇ, ਤੁਹਾਡਾ ਬਹੁਮਤ ਤੁਹਾਡਾ ਹੋ ਜਾਊਗਾ, ਤੁਹਾਡੀ ਮੰਨੀ ਜਾਊਗੀ। ਚੇਅਰ
ਇਸ ਤਰ੍ਹਾਂ ਹੱਲ ਨਹੀਂ ਨਿਕਲ ਸਕਦਾ ਜੇਕਰ ਕਮੇਟੀ ਦੇ ਵਿੱਚ ਬਹੁਮਤ ਸਾਡਾ ਵੱਧ ਜੇ, ਅਸੀਂ ਆਪਦੀ ਮੰਗ ਕਮੇਟੀ ਦੇ ਵਿੱਚ ਰੱਖ ਦਈਏ, ਜਿਹੜੀਆਂ ਤੇਈ ਮੰਗਾਂ ਤੇ ਅਸੀਂ ਤੇਈ ਮਾਫ ਕਰਨਾ ਤੇਈ ਫਸਲਾਂ ਦੇ ਉੱਤੇ ਅਸੀਂ ਐਮਐਸਪੀ ਮੰਗ ਰਹੇ ਹਾਂ, ਅਸੀਂ ਕਮੇਟੀ ਦੇ ਵਿੱਚ ਉਹ ਚੀਜ਼ ਨੂੰ ਰੱਖ ਦਈਏ।
ਸਵਾਮੀਨਾਥਨ ਆਯੋਗ ਕੀ ਸੀਗਾ? ਆਯੋਗ ਸੀ, ਕਮੇਟੀ ਸੀ, ਉਹਨੇ ਸਿਫਾਰਿਸ਼ ਕੀਤੀ ਨਾ ਵੀ ਇਹ ਲਾਗੂ ਕਰੋ, ਹੋ ਗਿਆ। ਗੱਲ ਤਾਂ ਲੋਕ ਸਭਾ ਨੇ ਕਰਨਾ ਨਾ, ਲੋਕ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦੇਣ ਭਈ ਕਿਸਾਨ ਨੂੰ ਐਮਐਸਪੀ ਦੀ ਖਰੀਦ ਦੀ ਗਰੰਟੀ ਦਿੱਤੀ ਜਾਊਗੀ, ਗੱਲ ਖਤਮ ਹੈ। ਉਸ ਤੋਂ ਬਾਅਦ ਕਮੇਟੀ ਬਣਾ ਲੈਣ, ਕੀ ਭਾਅ ਹੋਣਾ ਚਾਹੀਦਾ ਕੀ ਨਹੀਂ ਹੋਣਾ, ਕਮੇਟੀ ਤੈਅ ਕਰ ਲਊਗੀ। ਪਰ ਕਾਨੂੰਨ ਤਾਂ ਬਣੇ ਘੱਟੋ ਘੱਟ, ਆਰਡੀਨੈਂਸ ਲੈ ਕੇ ਆਉਣ ਘੱਟੋ ਘੱਟ। ਇਹ ਗੱਲ ਇਹ ਹੈ ਵੀਰ ਜੀ।
ਹੂੰ ਹੂੰ ਮਤਲਬ ਕਿ ਐਮਐਸਪੀ ਦਾ ਕਾਨੂੰਨ ਲੋਕ ਸਭਾ ਦੇ ਵਿੱਚ ਪਾਸ ਕਰਨ, ਕਾਨੂੰਨ ਲਿਆ ਕੇ ਦੇਣ ਅਤੇ ਉਸ ਤੋਂ ਬਾਅਦ ਜੇ ਕਮੇਟੀ ਬਣਦੀ ਆ ਤਾਂ ਫਿਰ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਓਗੇ।
ਹਾਂ, ਫਿਰ ਹੋ ਜਾਂਗੇ, ਫਿਰ ਵੀ ਖਾਸ ਗੱਲ ਨਹੀਂ, ਕਿਉਂਕਿ ਇੱਕ ਵਾਰੀ ਕਾਨੂੰਨ ਬਣ ਗਿਆ ਲੋਕ ਸਭਾ ਦੇ ਵਿੱਚ, ਉਸ ਤੋਂ ਬਾਅਦ ਕੰਮ ਮੈਕੈਨਿਜ਼ਮ ਇਹ ਰਹਿ ਜਾਊਗਾ ਵੀ ਕਿਹੜੀ ਕਿਹੜੀ ਫਸਲ ਆ, ਉਹਦਾ ਕੀ ਕਾਸਟ ਆਫ ਪ੍ਰੋਡਕਸ਼ਨ ਕੀ ਹੈਗੀ ਆ, ਉਹਦਾ ਕਾਸਟ ਕਿਉਂ ਚਾਹੀਦੀ, ਉਹ ਗੱਲ ਹੈ। ਹਾਂ, ਕਰਜ਼ ਮੁਕਤੀ ਦੀ ਗੱਲ ਹੈਗੀ ਹੈ। ਕਰਜ਼ ਮੁਕਤੀ ਦੇਖੋ ਬਿਲਕੁਲ ਕਿਸਾਨ ਦੀ ਹੋਣੀ ਚਾਹੀਦੀ ਹੈ, ਕਿਉਂਕਿ ਕਿਸਾਨ ਨੂੰ ਕਰਜ਼ਦਾਰ ਕੀਤਾ ਗਿਆ, ਕਿਸਾਨ ਨੂੰ ਫਸਲ ਦਾ ਨਾ ਭਾਅ ਦੇ ਕੇ ਅੱਜ ਕਿਸਾਨ ਤੋਂ ਆਪਣਾ ਕਰਜ਼ਾਈ ਕੀਤਾ ਗਿਆ। ਕਿਵੇਂ? ਅਸੀਂ ਇਹ ਗੱਲ ਵੀ ਕਹਿੰਦੇ ਆ ਸਰਕਾਰ ਨੂੰ ਵੀ ਸਰਕਾਰ ਟੇਬਲ ਜਾ ਕੇ ਬੈਠ ਜੇ, ਉਹਨਾਂ ਦੇ ਅਫਸਰ, ਉਹਨਾਂ ਦੇ ਰਜਿਸਟਰ, ਉਹਨਾਂ ਦਾ ਖਾਕਾ ਰਿਕਾਰਡ ਉਹਨਾਂ ਕੋਲ ਹੈਗਾ, ਮਗਰਲੇ ਵੀਹ ਸਾਲਾਂ ਦਾ ਰਿਕਾਰਡ ਕੱਢ ਲੈਣ, ਕੇਵਲ ਵੀਹ ਸਾਲਾਂ ਦਾ, ਵੀ ਕਿਸਾਨ ਨੂੰ ਐਮਐਸਪੀ ਨਾ ਮਿਲਣ ਕਰਕੇ ਨੁਕਸਾਨ ਕਿੰਨਾ ਹੋਇਆ। ਤੁਸੀਂ ਹੈਰਾਨ ਹੋ ਜਾਓਗੇ, ਸੱਠ ਤੋਂ ਸੱਤਰ ਲੱਖ ਕਰੋੜ ਰੁਪਈਏ ਦਾ ਕਿਸਾਨ ਨੂੰ ਨੁਕਸਾਨ ਹੋਇਆ।
ਅੱਛਾ।
ਤੇ ਅਸੀਂ ਕਰਜ਼ਾ ਸਾਡੇ ਸਿਰ ਹੈ ਕਿੰਨਾ? ਸੱਤ ਅੱਠ ਲੱਖ ਕਰੋੜ ਰੁਪਈਆ। ਅਸੀਂ ਲੈਣਦਾਰ ਹਾਂ ਸਰਕਾਰ ਤੋਂ, ਅਸੀਂ ਫਿਰ ਵੀ ਦਿਆਲੂ ਹਾਂ, ਪਰ ਜਿਹੜਾ ਲੈਣਾ ਨਾ ਦਿਓ, ਪਰ ਜਿਹੜਾ ਚੜਾਇਆ ਉਹ ਹੀ ਮਾਫ ਕਰ ਦਿਓ।
ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਬਿਆਨਬਾਜ਼ੀਆਂ ਹੋ ਰਹੀਆਂ ਨੇ, ਬਹੁਤ ਸਾਰੇ ਧਿਰਾਂ ਇਹ ਗੱਲ ਕਹਿ ਰਹੀਆਂ ਨੇ ਵੀ ਇਹ ਤਾਂ ਰਾਜਨੀਤਿਕ ਜਿਹੜੀਆਂ ਦੂਜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ, ਬੀਜੇਪੀ ਕਹਿ ਰਹੀ ਆ ਕਿ ਉਹ ਇਹਨਾਂ ਨੂੰ ਸ਼ਹਿ ਦੇ ਰਹੀ ਆ, ਸਾਡਾ ਅਕਸ ਖਰਾਬ ਕਰਨਾ ਚਾਹੁੰਦੇ, ਕਿਉਂਕਿ ਅਸੀਂ ਦੇਸ਼ ਦੇ ਵਿੱਚ ਦੁਬਾਰੇ ਵਾਪਸੀ ਕਰ ਰਹੇ ਹਾਂ, ਚਾਰ ਸੌ ਵੱਧ ਸੀਟਾਂ ਦੇ ਨਾਲ ਅਸੀਂ ਜਿੱਤ ਕੇ ਲੋਕ ਸਭਾ 'ਚ ਵਾਪਸ ਮੁੜਾਂਗੇ। ਉਹ ਕਹਿੰਦੇ ਕਾਂਗਰਸ ਸਾਨੂੰ ਅੱਜ ਨੁਕਸਾਨ ਪਹੁੰਚਾ ਰਹੀ ਆ। ਇਹ ਬਿਆਨਬਾਜ਼ੀਆਂ ਜਿਹੜੀਆਂ ਕਿਸਾਨ ਲੀਡਰਾਂ ਨੂੰ ਲੈ ਕੇ, ਤੁਹਾਨੂੰ ਲੈ ਕੇ ਹੋ ਰਹੀਆਂ ਨੇ।
ਉਹ ਤਾਂ ਉਹਨਾਂ ਦੇ ਸ਼ਗੂਫੇ ਆ, ਕੁਛ ਨਾ ਮਿਲੇ ਨਾ, ਜੇ ਮੇਰੇ 'ਚ ਕੋਈ ਕਮੀ ਨਹੀਂ ਨਾ, ਇੰਨੀ ਗੱਲ ਰਾਜੂ ਨੇ ਫਿਰ ਪੈਸੇ ਖਾਦੇ ਸੀਗੇ, ਸਬੂਤ ਹੈ ਕੋਈ ਨਹੀਂਗਾ, ਰਾਜੂ ਚੋਰ ਆ, ਰਾਜੂ ਨੇ ਅੰਦੋਲਨ ਵੇਚਤਾ, ਰਾਜੂ ਸਾਨੂੰ ਵੇਚ ਗਿਆ। ਇਹਦਾ ਬੰਦੇ ਨੂੰ ਡੀਮੋਰਲਾਈਜ਼ ਕਰਨ ਦੀਆਂ ਗੱਲਾਂ ਹੁੰਦੀਆਂ। ਕੋਈ ਸਬੂਤ ਹੈ ਉਹਨਾਂ ਕੋਲੇ? ਦੇਖੋ, ਸੀਬੀਆਈ ਉਹਨਾਂ ਕੋਲੇ, ਈਡੀ ਉਹਨਾਂ ਕੋਲੇ, ਆਈਬੀ ਉਹਨਾਂ ਕੋਲੇ, ਸੀਆਈਡੀ ਉਹਨਾਂ ਕੋਲੇ, ਐਨਆਈਏ ਉਹਨਾਂ ਕੋਲੇ, ਪੁਲਿਸ ਉਹਨਾਂ ਕੋਲੇ, ਬੀਐਸਐਫ ਉਹਨਾਂ ਕੋਲੇ, ਸਾਰੇ ਏਜੰਸੀ ਉਹਨਾਂ ਕੋਲ ਨਾ। ਜਦੋਂ ਵੱਡਿਆਂ ਵੱਡੇ ਨੇਤਿਆਂ ਪਿੱਛੇ ਲਾ ਕੇ ਉਹਨਾਂ ਤੋਂ ਬਿਆਨ ਬਦਲਵਾ ਲੈਂਦੀਆਂ, ਤੇ ਸਾਡੇ ਪਿੱਛੇ ਲਾ ਲਓ ਯਾਰ। ਜੇ ਅਸੀਂ ਕਿਸੇ ਕਿਸੇ ਤੋਂ ਪੈਸੇ ਲਏ ਆ, ਜੇ ਕਿਤੇ ਉਦੋਂ ਕਾਂਗਰਸ ਤੋਂ ਜਾਂ ਉਹ ਤੋਂ ਲਏ ਆ, ਤੇ ਸਾਡੀਆਂ ਖਬਰਾਂ ਹੋਣਗੀਆਂ ਨਾ, ਸਾਡੀ ਰਿਪੋਰਟਾਂ ਹੋਣਗੀਆਂ ਨਾ, ਟੈਲੀਫੋਨ ਸਾਡੇ ਉੱਤੇ ਆ, ਸਰਵੇਲੈਂਸ ਤੇ ਆ, ਸਾਰਾ ਕੁਝ ਹੈ, ਤੇ ਸਬੂਤ ਲਏ ਹੁਣ ਸਾਡੇ ਪਿੱਛੇ ਲਾਉਣ ਸੀ, ਦੱਸਣ ਜਾ ਜਨਤਾ ਨੂੰ ਰਾਜੂ ਫਲਾਣੇ ਲੀਡਰ ਨਾਲ ਆਹ ਡੀਲ ਕਰਕੇ ਆਏਗਾ, ਡੱਲੇ ਵਾਲਾ ਕਰਕੇ ਆਏਗਾ, ਪੰਧੇਰ ਕਰਕੇ ਕਰਕੇ ਆਏਗਾ। ਅਸੀਂ ਅੜੇ ਕਿਉਂ ਆ, ਖੜੇ ਕਿਉਂ ਆ? ਕਿਉਂਕਿ ਸਾਡੇ ਕਮਜ਼ੋਰੀ ਨਹੀਂ, ਅਸੀਂ ਚੋਰ ਨਹੀਂ।
ਪਰ ਇਹ ਤਾਂ ਪਿਛਲੇ ਅੰਦੋਲਨ ਦੇ ਵਿੱਚ ਬੜਾ ਕੁਝ ਸਾਹਮਣੇ ਆ ਗਿਆ ਸੀ, ਕਹਿੰਦੇ ਬਥੇਰੇ ਲੀਡਰ ਤਾਂ ਜਿਹੜੇ ਖੇਤੀ ਮੰਤਰੀ ਨਰਿੰਦਰ ਤੋਮਰ ਦੇ ਨਾਲ ਘਰ ਦੇ ਵਿੱਚ ਬੈਠ ਕੇ ਚਾਹ ਦੇ ਪਿਆਲੇ ਤੱਕ ਸਾਂਝੇ ਹੋਏ ਆ, ਇੱਥੋਂ ਤੱਕ ਕਿ ਪੈਗ ਵੀ ਸਾਂਝੇ ਹੋਏ ਆ, ਇਹ ਵੀ ਖੁਲਾਸੇ ਹੋ ਚੁੱਕੇ ਨੇ।
ਫਿਰ ਕੀ ਹੋ ਗਿਆ? ਕੀ ਮਾੜਾ ਹੋ ਗਿਆ ਇਹਦੇ ਵਿੱਚ? ਮਤਲਬ ਮੈਂ ਪੁੱਛਣਾ ਚਾਹੁੰਦਾ ਵੀ ਅੱਜ ਅਗਰ ਖੇਤੀ ਮੰਤਰੀ ਨੇ ਬੁਲਾਇਆ, ਮੇਰੇ ਨਾਲ ਗੱਲ ਕੀਤੀ, ਉਹਤੇ ਆਪਣੇ ਚਾਹ ਪਾਣੀ ਪੀਤਾ ਹੈਗਾ, ਮੀਟਿੰਗ ਕੀਤੀ, ਨਹੀਂ ਸਿਰੇ ਲੱਗਿਆ, ਨਾ ਸੀ ਲੱਗ ਜਾਂਦਾ, ਵਧੀਆ ਗੱਲ ਸੀਗਾ। ਕੀ ਕਿਸੇ ਮੀਟਿੰਗ ਦੇ ਨਾਲ ਅੰਦੋਲਨ ਸਿਰੇ ਲੱਗਿਆ? ਜਾਂ ਤਾਂ ਕਹੋ ਨਾ ਵੀ ਕੋਈ ਲੀਡਰ ਮੀਟਿੰਗ ਕਰਕੇ ਉਹ ਕਰਕੇ ਅੰਦੋਲਨ ਵੇਚ ਕੇ ਆ ਗਿਆ। ਜਿੱਦਣ ਅੰਦੋਲਨ ਵਾਪਸ ਹੁੰਦਾ, ਉਦੋਂ ਕਿਸੇ ਮੀਟਿੰਗ ਹੁੰਦੀ ਨਹੀਂਗੀ। ਪ੍ਰਧਾਨ ਮੰਤਰੀ ਜੀ ਆਉਂਦੇ, ਕਹਿੰਦੇ ਤਿੰਨੇ ਕਾਲੇ ਕਾਨੂੰਨ ਵਾਪਸ, ਵਿੱਤ ਪੈਸੇ ਦੀ ਕਮੀ ਰਹਿ ਗਈ ਹੈ। ਇਹ ਇਹ ਤਾਂ ਬਾਕੀ ਗੱਲਾਂ ਫਾਲਤੂ ਦੀਆਂ ਹੁੰਦੀਆਂ, ਇਹ ਨੈਰੇਟਿਵ ਚਲਵਾਏ ਜਾਂਦੇ ਸਰਕਾਰਾਂ ਵੱਲੋਂ ਕਿਸਾਨਾਂ ਨੂੰ।
ਨਹੀਂ, ਕਿਸਾਨ ਆਗੂ ਬਿਆਨ ਦੇ ਰਹੇ ਨਾ, ਗੁਰਨਾਮ ਸਿੰਘ ਚੜੂਨੀ ਕਹਿੰਦੇ ਤੇਰਾਂ ਮਹੀਨੇ ਬੈਠ ਰਹੇ ਆ, ਕਹਿੰਦਾ ਉਦੋਂ ਐਮਐਸਪੀ ਦੀ ਗੱਲ ਹੀ ਨਹੀਂ ਕੀਤੀ ਇਹਨਾਂ ਨੇ, ਇਹ ਕਹਿੰਦੇ ਅਸੀਂ ਐਮਐਸਪੀ ਲੈਣ ਥੋੜ੍ਹੀ ਆਏ ਆ, ਅਸੀਂ ਤਾਂ ਤਿੰਨ ਕਾਨੂੰਨ ਵਾਪਸ ਕਰਾਉਣ ਵਾਸਤੇ ਆਏ ਆ। ਉਹ ਇਹ ਬਿਆਨ ਦੇ ਕੇ ਗਏ ਆ ਨਿੱਜੀ ਚੈਨਲ ਦੇ ਉੱਤੇ।
ਕੁਛ ਹੱਦ ਤੱਕ ਉਹ ਸਹੀ ਹੈ, ਕੁਛ ਹੱਦ ਤੱਕ, ਪੂਰਾ ਨਹੀਂ, ਕਿਉਂਕਿ ਜਦੋਂ ਪੰਜਾਬ ਚੱਲਿਆ ਸੀਗਾ ਤਿੰਨ ਕਾਲੇ ਕਾਨੂੰਨ ਵਾਸਤੇ ਚੱਲਿਆ ਸੀ, ਤੁਹਾਨੂੰ ਪਤਾ ਹੈ, ਪਰ ਦੇਸ਼ ਦੀ ਜ਼ਰੂਰਤ ਐਮਐਸਪੀ ਆ।
ਅੱਛਾ, ਪਰ ਉੱਥੇ ਜਦੋਂ ਐਸਕੇਐਮ ਤਿਆਰ ਹੋਇਆ ਸੀ, ਜਦੋਂ ਸਾਰੇ ਜਥੇਬੰਦੀਆਂ ਬਣੀਆਂ ਸੀ, ਉਦੋਂ ਉਹਦੇ 'ਚ ਗਰੰਟੀ ਰੱਖੀ ਗਈ ਸੀ, ਦੀਪ ਸਿੱਧੂ ਨੇ ਵੀ ਗੱਲ ਕਹੀ ਸੀ ਕਿ ਸਾਨੂੰ ਐਮਐਸਪੀ ਚਾਹੀਦੀ ਆ, ਜੇ ਐਮਐਸਪੀ ਮਿਲ ਜਾਂਦੀ ਆ ਤਾਂ ਅਸੀਂ ਜਿਹੜੀਆਂ ਸਾਡੀਆਂ ਫਸਲਾਂ ਦਾ ਰੇਟ ਤੈਅ ਹੋ ਜਾਊਗਾ, ਕਿਸਾਨ ਦਾ ਹੱਲ ਹੋ ਜਾਊਗਾ।
ਨਹੀਂ, ਪਹਿਲੀ ਗੱਲ ਤਾਂ ਵੀਰ ਜੀ, ਜਿਹੜੀਆਂ ਮੀਟਿੰਗਾਂ ਹੋਈਆਂ, ਮੈਂ ਹਰੇਕ ਮੀਟਿੰਗ ਹਾਜ਼ਰ ਰਿਹਾ ਹੈਗਾ। ਐਮਐਸਪੀ ਦਾ ਜਿਹੜਾ ਮੁੱਦਾ ਹੈਗਾ, ਇਹ ਦਿੱਲੀ ਜਾਣ ਤੋਂ ਬਾਅਦ ਐਡ ਹੋਇਆ, ਬਾਅਦ ਦਿੱਲੀ ਜਾਣ ਤੋਂ ਬਾਅਦ ਐਡ ਹੋਇਆ।
ਆ ਦਿੱਲੀ ਜਾਣ ਤੋਂ ਬਾਅਦ ਦੀ ਗੱਲ ਕਰ ਰਿਹਾ।
ਫਿਰ ਵੱਡਾ ਸੀ ਮੁੱਦਾ ਪੰਜਾਬ ਦਾ ਤਿੰਨ ਕਾਲੇ ਕਾਨੂੰਨ। ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਹੋ ਗਏ ਤੇ ਉਸ ਤੋਂ ਬਾਅਦ ਕਹਿਣ ਲੱਗੇ ਵੀ ਆਪਾਂ ਇਹਦੀ ਕਮੇਟੀ ਬਣਵਾ ਕੇ, ਸਰਕਾਰ ਹੈ, ਪ੍ਰਧਾਨ ਮੰਤਰੀ ਆ, ਆਪਦੇ ਹੱਥ ਨਾਲ ਲਿਖ ਕੇ ਦੇ ਰਿਹਾ, ਰਿਟਨ ਦੇ ਰਿਹਾ ਹੈਗਾ, ਕੋਈ ਤਾਂ ਗੱਲ ਕਰੂਗਾ ਯਾਰ। ਪਰ ਨਹੀਂ ਖੜਾ, ਉਹ ਮੁੱਕਰ ਗਿਆ।
ਰਿਟਰਨ 'ਚ ਦੇਤਾ ਸੀ ਪ੍ਰਧਾਨ ਮੰਤਰੀ ਨੇ ਲਿਖ ਕੇ।
ਬਿਲਕੁਲ ਬਿਲਕੁਲ ਰਿਟਨ ਦਿੱਤਾ ਹੈਗਾ ਪ੍ਰਧਾਨ ਮੰਤਰੀ ਨੇ ਲਿਖ ਕੇ ਵੀ ਕਮੇਟੀ ਬਣਾਵਾਂਗੇ, ਬਿਜਲੀ ਸੋਧ ਬਿੱਲ ਦਾ ਦਿੱਤਾ, ਸਾਰੇ ਮੁਕੱਦਮੇ ਵਾਪਸ ਦਿੱਤਾ ਹੈਗਾ, ਹੋਰ ਵੀ ਕਈ ਗੱਲਾਂ ਦਿੱਤੀਆਂ ਸੀਗੀਆਂ, ਪਰ ਉਹ ਲਗਭਗ ਸਾਰੀਆਂ ਗੱਲਾਂ ਤੋਂ ਮੁੱਕਰ ਗਏ।
ਅੱਛਾ, ਹੁਣ ਜਿਵੇਂ ਐਸਕੇਐਮ ਦੇ ਵਿੱਚ ਵੀ ਤਾੜੋ ਪੀੜ ਹੋ ਚੁੱਕੀ ਹੈ, ਕਿਉਂਕਿ ਜਿਹੜਾ ਐਸਕੇਐਮ ਉਹ ਕਹਿ ਰਿਹਾ ਕਿ ਅਸੀਂ ਸਮਰਥ ਸਾਡਾ ਕੋਈ ਦਿੱਲੀ ਜਾਣ ਨੂੰ ਪ੍ਰੋਗਰਾਮ ਨਹੀਂ ਸੀਗਾ। ਜਦੋਂ ਤੇਰਾਂ ਫਰਵਰੀ ਨੂੰ ਇਹ ਅੰਦੋਲਨ ਰੱਖਿਆ ਜਾਂਦਾ ਹੈਗਾ ਤਾਂ ਬਹੁਤ ਸਾਰੀਆਂ ਜਥੇਬੰਦੀਆਂ ਦੂਜੀਆਂ ਕਹਿ ਜਾਂਦੀਆਂ ਨੇ। ਇਹ ਦੋ ਫਾੜ ਕਿਉਂ ਆ, ਦੂਹਰੇ ਮਾਪਦੰਡ ਕਿਉਂ ਨੇ? ਕਿਉਂਕਿ ਉਧਰ ਵੀ ਕਿਸਾਨ ਨੇ ਤੇ ਇੱਧਰ ਵੀ ਕਿਸਾਨ ਨੇ, ਕੀ ਉਹਨਾਂ ਨੂੰ ਐਮਐਸਪੀਆਂ ਨਹੀਂ ਚਾਹੀਦੀਆਂ, ਉਹਨਾਂ ਨੂੰ ਇਹ ਮੰਗਾਂ ਨਹੀਂ ਚਾਹੀਦੀਆਂ?
ਸਰਦਾਰ ਜੀ, ਇਤਿਹਾਸ ਤੇ ਜਾਓ, ਇਤਿਹਾਸ ਵਿੱਚ ਛੱਬੀ ਨਵੰਬਰ ਦਿੱਲੀ ਚਲੋ ਕਾਲ ਕਿਹਦੀ ਸੀ? ਐਸਕੇਐਮ ਦੀ ਸੀਗੀ? ਨਹੀਂ ਨਾ, ਕਾਲ ਸੀਗੀ ਅਖਿਲ ਭਾਰਤੀ ਕਿਸਾਨ ਸਮਨਵੈ ਸਮਿਤੀ ਦੀ, ਜਿਹਦੇ ਅਧਿਅਕਸ਼ ਸੀਗੇ ਵੀ ਐਮ ਸਿੰਘ।
ਨਹੀਂ।
ਜਿਨ੍ਹਾਂ ਨੇ ਕਾਲ ਦਿੱਤੀ ਉਹ ਖੁਦ ਕਾਲ 'ਚ ਨਹੀਂ ਆਏ। ਉਸ ਤੋਂ ਬਾਅਦ ਐਸਕੇਐਮ ਬਣਿਆ, ਐਸਕੇਐਮ ਲੀਡ ਕੀਤਾ। ਇਹ ਕਾਲ ਦਿੱਤੀ ਹੈਗੀ ਹੈ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਨੇ। ਪਰ ਮੇਰੀ ਹੱਥ ਜੋੜ ਕੇ ਅਪੀਲ ਹੈ ਸਾਰਿਆਂ ਨੂੰ, ਇਹ ਕਿਸਾਨ ਦੀ ਲੜਾਈ ਹੈ, ਮਜ਼ਦੂਰ ਦੀ ਲੜਾਈ ਹੈ, ਸਾਡੇ ਅਹੰਕਾਰ ਦੀ ਲੜਾਈ ਨਹੀਂ ਹੈਗੀ। ਸਾਨੂੰ ਆਉਣਾ ਚਾਹੀਦਾ। ਤੇ ਹਾਂ, ਜਿਹੜਾ ਵੀ ਨੇਤਾ ਜਾਂ ਜਿਹੜਾ ਵੀ ਸੰਗਠਨ, ਜਿਹੜਾ ਵੀ ਬੰਦਾ, ਚਾਹੇ ਈਵਨ ਸਿੰਗਲ ਪਰਸਨੈਲਿਟੀ 'ਚ ਹੈ, ਸਿੰਗਲ ਕਪੈਸਿਟੀ ਵਿੱਚ ਹੈ, ਜਿਹੜਾ ਵੀ ਦੇਸ਼ ਦਾ ਭਲਾ ਚਾਹੁੰਦਾ, ਗ੍ਰਾਮੀਣ ਭਾਰਤ ਦਾ ਭਲਾ ਚਾਹੁੰਦਾ, ਆਪਦੇ ਫਸਲਾਂ ਦਾ ਭਲਾ ਚਾਹੁੰਦਾ, ਆਪਦੀ ਨਸਲਾਂ ਦਾ ਭਲਾ ਚਾਹੁੰਦਾ, ਬੱਚਿਆਂ ਦਾ ਭਲਾ ਚਾਹੁੰਦਾ, ਉਸ ਬੱਚ- ਉਸ ਬੰਦੇ ਨੂੰ ਇਸ ਅੰਦੋਲਨ 'ਚ ਆਉਣਾ ਪਊਗਾ। ਅੱਜ ਵੀ ਬੂਟਾ ਸਿੰਘ ਸ਼ਾਦੀਪੁਰ ਬੱਤੀਆਂ ਸੀਗੇ, ਉਹ ਬੈਠੇ ਆਏ। ਮਨਜੀਤ ਰਾਏ ਬੱਤੀਆਂ ਸੀਗੇ, ਉਹ ਆਏ ਬੈਠੇ ਹੈਗੇ ਆ। ਮੈਂ ਵੀ ਐਸਕੇਐਮ ਦਾ ਪਾਰਟ ਸੀਗਾ, ਮੈਂ ਬੈਠਾ ਹੈਗਾ। ਬਹੁਤ ਬੰਦੇ ਐਸਕੇਐਮ ਦੇ ਪਾਰਟ ਸੀ ਬੈਠੇ ਇਹਦੇ ਵਿੱਚ।
ਤੁਸੀਂ ਰਾਜਨੀਤੀ ਤੇ ਗੈਰ ਰਾਜਨੀਤੀ ਦੀ ਗੱਲ ਕੀਤੀ ਹੈ, ਜੇ ਰਾਜਨੀਤਿਕ ਲੀਡਰ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਜੇ ਉਹ ਆਉਂਦੇ ਆਪਦੀਆਂ ਜਥੇਬੰਦੀਆਂ ਲੈ ਕੇ, ਕੀ ਤੁਸੀਂ ਉਹਨਾਂ ਨੂੰ welcome ਕਰੋਗੇ?
ਰਾਜਨੀਤਿਕ ਲੀਡਰ ਕੌਣ ਹੈ?
ਤੁਸੀਂ ਕਹਿ ਰਹੇ ਹੋ ਐਸਕੇਐਮ ਸਾਡਾ ਗੈਰ ਰਾਜਨੀਤਿਕ ਹੈ, ਇੱਕ ਐਸਕੇਐਮ ਰਾਜਨੀਤਿਕ ਹੈ।
ਡੱਲੇਵਾਲ ਸਾਹਿਬ ਦਾ ਐਸਕੇਐਮ ਗੈਰ ਰਾਜਨੀਤਿਕ ਹੈ, ਸਾਡਾ ਕਿਸਾਨ ਮਜ਼ਦੂਰ ਮੋਰਚਾ ਹੈ। ਮੇਰਾ ਸਵਾਲ ਆ, ਤੁਸੀਂ ਰਾਜਨੀਤੀ ਕਹਿੰਦੇ ਕਿਹਨੂੰ ਹੋ?
ਨਹੀਂ, ਅਸੀਂ ਤਾਂ ਨਹੀਂ ਕਹਿ ਰਹੇ, ਤਾਂ ਤੁਸੀਂ ਇਹ ਬਣਾਇਆ ਨਾ ਵੀ ਅਸੀਂ ਚੋਣਾਂ ਨਹੀਂ ਲੜ ਰਹੇ। ਡੱਲੇਵਾਲ ਸਾਹਿਬ ਕਹਿੰਦੇ ਵੀ ਸਾਡਾ ਐਸਕੇਐਮ ਗੈਰ ਰਾਜਨੀਤਿਕ ਆ।
ਠੀਕ, ਹਾਂ, ਉਹ ਗੈਰ ਰਾਜਨੀਤਿਕ ਉਹਨਾਂ, ਠੀਕ ਹੈ,
ਠੀਕ ਹੈ, ਜਦੋਂ ਰਾਜੇਵਾਲ ਹੋਰਾਂ ਨੇ, ਗੁਰਨਾਮ ਸਿੰਘ ਚੜੂਨੀ ਹੋਰਾਂ ਨੇ ਚੋਣਾਂ ਲੜ ਲਈਆਂ ਸੀ, ਕਹਤਾ ਸੀ ਵੀ ਉਹ ਕਹਿੰਦੇ ਵੀ ਸਾਡਾ ਵੀ ਐਸਕੇਐਮ ਆ, ਉਹ ਕਹਿੰਦੇ ਵੀ ਇਹ ਰਾਜਨੀਤਿਕ ਐਸਕੇਐਮ ਆ। ਫਿਰ ਉਹ ਜੇ ਕੱਲ ਨੂੰ ਆਉਂਦੇ ਆ ਸਮਰਥਨ ਦੇਣ ਵਾਸਤੇ ਰਾਜੇਵਾਲ ਹੋਰੇ, ਮੈਂ ਡਾਇਰੈਕਟ ਨਾਮ ਲੈ ਕੇ ਗੱਲ ਕਰ ਲੈਣਾ, ਚੜੂਨੀ ਸਾਹਿਬ ਹੋਰੇ ਜੇਕਰ ਆਉਂਦੇ ਆ, ਕੀ ਸਵਾਗਤ ਕੀਤਾ ਜਾਊਗਾ ਅੰਦੋਲਨ ਦੇ ਵਿੱਚ?
ਹਰੇਕ ਦਾ ਸਵਾਗਤ ਹੈ, ਪਹਿਲੀ ਗੱਲ। ਦੂਜੀ ਗੱਲ, ਕੁਮਾਰ ਵਿਸ਼ਵਾਸ ਗਿਆ ਚੁਣਾਵ ਲੜਨ ਅਮੇਠੀ, ਗੱਲ ਧਿਆਨ ਨਾਲ ਸੁਣਿਓ। ਰਾਹੁਲ ਗਾਂਧੀ ਜਿੱਤਿਆ, ਸਮ੍ਰਿਤੀ ਹਾਰੀ, ਕੁਮਾਰ ਵਿਸ਼ਵਾਸ ਨੂੰ ਬਹੁਤ ਘੱਟ ਵੋਟਾਂ ਪਈਆਂ। ਤੁਹਾਡੇ ਵਰਗੇ ਪੱਤਰਕਾਰ ਨੇ ਸਵਾਲ ਕੀਤਾ, ਵਿਸ਼ਵਾਸ ਆਪ ਹਾਰ ਕੇ ਆਏ ਥੇ ਵਹਾਂ ਸੇ, ਕਿਆ ਕਰੋਗੇ? ਕਹਿੰਦਾ ਨਹੀਂ, ਮੈਂ ਹਾਰਿਆ ਨਹੀਂ, ਕਹਿੰਦਾ ਮੈਂ ਰਿਜੈਕਟ ਹੋਇਆ ਸੀਗਾ, ਮੈਨੂੰ ਲੋਕਾਂ ਨੇ ਰਿਜੈਕਟ ਕਰਤਾ, ਮੈਨੂੰ ਵੋਟਾਂ ਇੰਨੀਆਂ ਘੱਟ ਪਈਆਂ, ਕਹਿੰਦਾ ਫਿਰ ਮੇਰਾ ਤਾਂ ਇਲੈਕਸ਼ਨ ਤੇ ਕੰਮ ਹੀ ਕੋਈ ਨਹੀਂ ਗਿਆ। ਉਸ ਕਰਕੇ ਵੀ ਉਹਨਾਂ ਨੂੰ ਪਬਲਿਕ ਰਿਜੈਕਟ ਕਰਤਾ। ਜਿਹਨੂੰ ਪਬਲਿਕ ਰਿਜੈਕਟ ਕਰਤਾ, ਉਹ ਰਾਜਨੀਤਿਕ ਰਹਿ ਕਿੱਥੇ ਗਏ? ਮੇਰਾ ਸਵਾਲ ਇਹ ਹੈ, ਇਹ ਤਾਂ ਬਿਨਾਂ ਮਤਲਬ ਤੋਂ ਇੱਕ ਸ਼ਗੁਫਾ ਛੱਡਿਆ ਜਾ ਰਿਹਾ, ਗੈਰ ਰਾਜਨੀਤਿਕ, ਰਾਜਨੀਤਿਕ, ਫਲਾਣਾ ਢਿਮਕਾਣਾ, ਜਦ ਕਿ ਰਾਜਨੀਤੀ ਸਾਰੀ ਤੁਸੀਂ ਵੀ ਕਰਦੇ ਹੋ, ਰਾਜਨੀਤੀ ਮੈਂ ਵੀ ਕਰਦਾ, ਰਾਜਨੀਤੀ ਇਹ ਵੀ ਕਰਦਾ। ਬੇਸ਼ੱਕ ਮੈਂ ਸਕਰੀ ਰਾਜਨੀਤੀ ਵਿੱਚ ਨਹੀਂ ਗਾ, ਮੈਂ ਵੋਟ ਪਾਉਣ ਜਾਂਦਾ ਨਾ, ਜਦੋਂ ਵੋਟ ਸਾਈ ਲਵਾ ਕੇ ਫੋਟੋ ਖਿਚਾਊਂਗਾ ਤੇ ਇਹਦਾ ਮਤਲਬ ਇਹ ਹੈ ਵੀ ਮੈਂ ਇੱਕ ਬੰਦੇ ਨੂੰ ਵੋਟ ਪਾ ਕੇ ਆਇਆ, ਜਿਹਨੂੰ ਵੋਟ ਪਾ ਕੇ ਕਿਹਨੂੰ ਚੁਣਿਆ, ਫਿਰ ਮੇਰੀ ਰਾਜਨੀਤਿਕ ਸਾਇਲੈਂਟ ਹੈ। ਰਾਜਨੀਤਿਕ ਹਰੇਕ ਦਾ ਰਾਜਨੀਤਿਕ ਮਾੜੀ ਚੀਜ਼ ਵੀ ਨਹੀਂ ਹੈਗੀ, ਕਿਉਂਕਿ ਅਸੀਂ ਰਾਜਨੀਤਿਕ ਔਰ ਸੌਹਾਰਦ ਰਹਿੰਦੇ ਹੈਗੇ ਆ, ਲੋਕਤੰਤਰ ਵਿੱਚ ਰਹਿੰਦੇ ਹੈਗੇ ਆ। ਕੱਲ ਖੱਟੜ ਇਹ ਤਾਂ ਗੱਲ ਕਹਿ ਰਿਹਾ ਸੀਗਾ, चढ़ूनी जी अच्छे आदमी है, वो चुनाव लड़ते हैं, आप चुनाव लड़ लो, सरकार बना लो, कानून लागू करवा लो, है ना?
ਹੂੰ
ਠੀਕ ਹੈ। ਹਰੇਕ ਹੁੰਦਾ ਦੋ ਧਾਰਾ ਹੁੰਦੀਆਂ, ਇੱਕ ਆਪਣੀ ਪ੍ਰੈਸ਼ਰ ਗਰੁੱਪ ਹੁੰਦਾ, ਇੱਕ ਹੁੰਦਾ ਰਾਜਨੀਤਿਕ ਗਰੁੱਪ। ਸਾਡਾ ਪ੍ਰੈਸ਼ਰ ਗਰੁੱਪ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ।
ਧੰਨਵਾਦ। ਜੈ।
ਤਾਂ ਸਾਡੇ ਨਾਲ ਰਾਜਸਥਾਨ ਤੋਂ ਕਿਸਾਨ ਆਗੂ ਮੌਜੂਦ ਸੀਗੇ, ਸੂਬਾ ਪ੍ਰਧਾਨ ਮੌਜੂਦ ਸੀਗੇ, ਤਾਂ ਬਹੁਤ ਗੱਲਾਂ ਬਰੀਫ ਦੇ ਨਾਲ ਉਹ ਕਲੀਅਰ ਕਰ ਚੁੱਕੇ ਨੇ ਕਿ ਜੇ ਮੋਰਚਾ ਇਹ ਕਿਸਾਨ ਅੰਦੋਲਨ ਟੂ ਲਗਾਇਆ ਗਿਆ ਤਾਂ ਇਹ ਕਿਹਨਾਂ ਦੇ ਵੱਲੋਂ ਲਗਾਇਆ ਗਿਆ ਤੇ ਇਸ ਦੀਆਂ ਕੀ ਕੀ ਮੰਗਾਂ ਹਨ। ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ Rajdeep Singh Bhullar ਨੂੰ ਦਿਓ ਇਜਾਜ਼ਤ, ਧੰਨਵਾਦ।